ਇਹ ਟੂਲ ਜਿਹੜੇ ਤੁਸੀਂ ਦੇਖ ਰਹੇ ਜੇ, ਇਹ ਮੇਲੇ ਦੇ ਵਿੱਚ ਅਵੇਅਰਨੈਸ ਕਰਨ ਲਈ ਲਗਾਏ ਗਏ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਪੰਜਾਬ, ਇੰਡੀਆ ਦੇ ਵਿੱਚ ਇਹ ਜਿਹੜੀ ਰੈਸਕਿਊ ਸੇਵਾ ਵਾ, ਉਹ ਆ ਚੁੱਕੀ ਹੈ। ਸੋ ਇਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਸਾਡੇ ਵੀਰ ਅਮਨਦੀਪ ਸਿੰਘ ਢਿੱਲੋਂ ਫਰੋਮ USA, ਉਹਨਾਂ ਨੇ ਦੇਖਿਆ ਕਿ ਪੰਜਾਬ ਦੇ ਵਿੱਚ ਇਹ ਉਪਰਾਲਾ ਜ਼ਰੂਰ ਲੈ ਕੇ ਆਉਣਾ ਚਾਹੀਦਾ। ਸੋ ਉਹਨਾਂ ਨੇ America ਤੋਂ ਇਹ ਟੂਲ ਭੇਜੇ ਆ ਕਿ ਵੱਧ ਤੋਂ ਵੱਧ ਸਾਨੂੰ ਜਿਹੜੀ ਮੈਂਬਰਸ ਦੀ ਲੋੜ ਆ, ਸਾਡੀ ਟੀਮ ਜਿੰਨੀ ਵੱਡੀ ਹੋਊਗੀ, ਇਹ ਟੂਲ ਓਨੇ ਵੱਧ ਮੰਗਾਏ ਜਾਣਗੇ ਤਾਂ ਕਿ ਪੂਰੇ ਪੰਜਾਬ ਦੇ ਵਿੱਚ ਇਹ ਟੂਲ ਹੋਣ। ਕਿਤੇ ਵੀ ਕੋਈ ਰੋਡ ਐਕਸੀਡੈਂਟ, ਕੋਈ ਦੁਰਘਟਨਾ ਹੁੰਦੀ ਆ ਤੇ ਸਾਡੇ ਜਿਹੜੇ ਟੂਲ ਇੱਥੇ ਹੋਣ ਤੇ ਐਕਸੀਡੈਂਟ ਤੇ ਪਹੁੰਚ ਕੇ ਜਿਹੜੀਆਂ ਕੀਮਤੀ ਜਾਨਾਂ ਉਹ ਬਚਾਈਆਂ ਜਾ ਸਕਣ।
America ਦੀ NGO ਸੰਸਥਾ ਜਿਹੜੀ ਹੈ ਕਿਵੇਂ ਲੋਕਾਂ ਦੀ ਸੇਵਾ ਕਰਦੀ ਹੈ, ਇਹ ਅੱਜ ਤੁਹਾਨੂੰ ਤਸਵੀਰਾਂ 'ਚ ਵਿਖਾਵਾਂਗੇ। ਜੀ ਹਾਂ, ਲਾਈਫ ਲਾਈਨ ਰੈਸਕਿਊ ਸਰਵਿਸ ਵਾਲਿਆਂ ਦੇ ਕੋਲ ਅਸੀਂ ਇਸ ਵੇਲੇ ਪਹੁੰਚੇ ਹਾਂ। ਮੇਲੇ ਦੇ ਵਿੱਚ ਵੀ ਅੱਜ ਜਿਹੜਾ ਹੈ ਉਹ ਲੋਕਾਂ ਦੇ ਪਾਸ ਆਪਣਾ ਇਹ ਕੈਂਪ ਲਗਾ ਕੇ ਦੱਸਣ ਲਈ ਆਏ ਨੇ ਕਿ ਕਿਵੇਂ ਉਹ 50 ਕਿਲੋਮੀਟਰ ਦੇ ਦਾਇਰੇ ਤੱਕ ਜਾ ਕੇ ਜੇ ਕੋਈ ਗੱਡੀ ਰੱਬ ਨਾ ਕਰੇ ਪ੍ਰੈਸ ਹੋ ਜਾਂਦੀ ਹੈ ਤਾਂ ਇਹਨਾਂ ਕਟਰਾਂ ਦੇ ਨਾਲ ਉਹ ਗੱਡੀ ਨੂੰ ਕੱਟ ਕੇ ਉਸ ਦੇ ਵਿੱਚੋਂ ਜਿਹੜਾ ਹੈ ਉਹ ਇਨਸਾਨ ਦੀ ਜਾਨ ਜਿਹੜੀ ਹੈ ਬਚਾਈ ਜਾ ਸਕਦੀ, ਜਿਹੜਾ ਹਾਦਸਾਗ੍ਰਸਤ ਹੋਇਆ। ਤੇ ਪੂਰਾ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ America ਦੀ NGO ਸੰਸਥਾ ਵੱਲੋਂ ਕਿਵੇਂ ਲੋਕਾਂ ਦੀ ਸੇਵਾ ਕੀਤੀ ਜਾਂਦੀ ਤੇ ਮੇਲੇ ਦੇ ਵਿੱਚ ਅੱਜ ਜਿਹੜਾ ਉਹ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਪਹੁੰਚੇ ਨੇ ਕਿ ਕਿਵੇਂ ਜਿਹੜਾ ਲੋਕ 45 ਕਿਲੋਮੀਟਰ ਦੇ ਏਰੀਏ ਤੱਕ ਸਾਨੂੰ ਇਸ ਨੰਬਰ ਤੇ ਫੋਨ ਕਰਕੇ, ਇਹ ਗੱਡੀਆਂ ਵੀ ਵੇਖ ਸਕਦੇ ਤੁਸੀਂ, ਇਹ ਐਮਰਜੈਂਸੀ ਲਈ, ਇਹ ਕੋਈ ਸਰਕਾਰੀ ਗੱਡੀਆਂ ਨਹੀਂ ਹੈ, ਇਹ ਪ੍ਰਾਈਵੇਟ NGO ਦੀਆਂ ਗੱਡੀਆਂ ਲੋਕਾਂ ਦੀ ਹੈਲਪ ਵਾਸਤੇ। ਤਾਂ ਪੂਰੀ ਟੀਮ, ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਪੂਰੀ ਟੀਮ ਵੀ ਇੱਕ ਵਾਰ ਵਿਖਾਈ ਜਾਵੇ। ਇਹ ਉਹਨਾਂ ਦੀ ਪੂਰੀ ਟੀਮ ਹੈ ਜਿਹੜੀ ਇਹ ਸੇਵਾ ਕਰ ਰਹੀ ਹੈ। ਵੀਰ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਨੂੰ
ਜੀ ਆਪਣੇ ਬਾਰੇ ਜ਼ਰੂਰ ਦੱਸੋ।
ਜੀ ਜ਼ਰੂਰ, ਆਪ ਸਭ ਜੀ ਨੂੰ ਲਾਈਫਲਾਈਨ ਰੈਸਕਿਊ ਟੀਮ ਵੱਲੋਂ ਗੁਰੂ ਅਮਰਦਾਸ ਪਾਤਸ਼ਾਹ ਦੇ ਦਿਵਸ ਦੇ ਉੱਪਰ ਆਪ ਸਭ ਜੀ ਨੂੰ ਜੀ ਆਇਆਂ ਨੂੰ ਆ।
ਜੀ ਜੀ।
ਸੋ ਸਾਡੀ ਲਾਈਫਲਾਈਨ ਰੈਸਕਿਊ ਟੀਮ ਹਮੇਸ਼ਾ ਦੀ ਤਰ੍ਹਾਂ ਆਪ ਸਭ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਆ। ਇਹ ਟੂਲ ਜਿਹੜੇ ਤੁਸੀਂ ਦੇਖ ਰਹੇ ਜੇ, ਇਹ ਮੇਲੇ ਦੇ ਵਿੱਚ ਅਵੇਅਰਨੈਸ ਕਰਨ ਲਈ ਲਗਾਏ ਗਏ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਪੰਜਾਬ, ਇੰਡੀਆ ਦੇ ਵਿੱਚ ਇਹ ਜਿਹੜੀ ਰੈਸਕਿਊ ਸੇਵਾ ਵਾ, ਉਹ ਆ ਚੁੱਕੀ ਹੈ। ਸੋ ਅਸੀਂ ਅਪੀਲ ਕਰਦੇ ਹਾਂ ਕਿ ਜਿਸ ਵੀਰ ਨੂੰ ਵੀ ਇਸ ਚੀਜ਼ ਬਾਰੇ ਪਤਾ ਲੱਗਦਾ, ਉਹ ਇਸ ਚੀਜ਼ ਨੂੰ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਸ਼ੇਅਰ ਕਰੇ ਤਾਂ ਕਿ ਜਿਹੜੀ ਕੋਈ ਵੀ ਕੀਮਤੀ ਜਾਨ ਆ, ਉਹ ਇਹਨਾਂ ਟੂਲਾਂ ਦੇ ਰਾਹੀਂ ਬਚ ਸਕੇ।
ਜੀ, ਮੈਂ ਚਾਹਾਂਗਾ ਜਿੰਨਾ ਕੁਝ ਵੀ ਇਹ ਟੇਬਲ ਤੇ ਰੱਖ ਕੇ ਲੋਕਾਂ ਨੂੰ ਅਵੇਅਰ ਕਰਨ ਦੇ ਰੱਖਿਆ, ਇਹ ਸਮਾਨ ਬਾਰੇ ਵੀ ਜਿਹੜਾ ਸਾਡੇ ਦਰਸ਼ਕ ਵੀਡੀਓ 'ਚ ਦੇਖ ਰਿਹਾ ਉਹਨਾਂ ਨੂੰ ਦੱਸਿਆ ਜਾਵੇ।
ਜ਼ਰੂਰ ਜੀ, ਜਿਹੜੇ ਸਾਡੇ ਮੇਨ ਰੈਸਕਿਊ ਟੂਲ ਤੁਸੀਂ ਦੇਖ ਸਕਦੇ ਜੇ ਟੇਬਲ ਦੇ ਉੱਪਰ ਪਏ ਨੇ, ਇਹ ਜਿਹੜੀ ਆ ਇਹ ਰੈਮਸ ਆ, ਸਪੈਡਰ ਆ ਤੇ ਇਹ ਜਿਹੜਾ ਇਹ ਕਟਰ ਆ। ਇਹ ਤਿੰਨੇ ਜਿਹੜੇ ਤੁਸੀਂ ਦੇਖ ਸਕਦੇ ਇਹਨਾਂ ਦੀ ਪਾਈਪ ਆ, ਇਹ ਹਾਈਡ੍ਰੋਲਿਕ ਜਨਰੇਟਰਾਂ ਦੇ ਨਾਲ ਕਨੈਕਟ ਹੁੰਦੇ ਨੇ ਤੇ ਆਪਣਾ ਵਰਕ ਕਰਦੇ ਨੇ। ਕੋਈ ਰੋਡ ਐਕਸੀਡੈਂਟ ਹੁੰਦਾ ਵਾ, ਆਪਾਂ ਦੇਖਦੇ ਹਾਂ ਗੱਡੀਆਂ ਤੇਜ਼ ਰਫ਼ਤਾਰ ਦੇ ਨਾਲ ਜਿਹੜੀਆਂ ਵਾ ਵੱਜਦੀਆਂ ਵਾ, ਤੇ ਬੰਦੇ ਵਿੱਚੇ ਸਟਕ ਹੋ ਜਾਂਦੇ ਆ। ਆਮ ਤੌਰ ਤੇ ਇੱਥੇ ਕੀ ਹੁੰਦਾ, ਟਰੈਕਟਰ ਪਾ ਲੈ ਜਾਂਦੇ ਨੇ, ਸੰਗਲ ਪਾ ਲੈ ਜਾਂਦੇ ਨੇ, ਤੇ ਜਿਹੜੇ ਆ ਉਹ ਬੰਦੇ ਨੂੰ ਕੱਢਣ ਦੇ ਵਿੱਚ ਬੰਦਾ ਹੋਰ ਇੰਜਰਿੰਗ ਹੋ ਜਾਂਦਾ ਤੇ ਬੰਦੇ ਦੇ ਜਿਹੜੇ ਚਾਂਸਸ ਆ ਉਹ ਜੀਣ ਦੇ ਘਟ ਜਾਂਦੇ ਨੇ। ਸੋ ਇਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਸਾਡੇ ਵੀਰ ਅਮਨਦੀਪ ਸਿੰਘ ਢਿੱਲੋਂ ਫਰੋਮ USA, ਉਹਨਾਂ ਨੇ ਦੇਖਿਆ ਕਿ ਪੰਜਾਬ ਦੇ ਵਿੱਚ ਇਹ ਉਪਰਾਲਾ ਜ਼ਰੂਰ ਲੈ ਕੇ ਆਉਣਾ ਚਾਹੀਦਾ। ਸੋ ਉਹਨਾਂ ਨੇ America ਤੋਂ ਇਹ ਟੂਲ ਭੇਜੇ ਆ। ਜਿਵੇਂ ਜਿਵੇਂ ਸਾਡੀ ਡਿਮਾਂਡ ਇਹਨਾਂ ਟੂਲਾਂ ਦੀ ਵਧ ਰਹੀ ਆ, ਵੀਰ ਜੀ ਸਾਨੂੰ ਹੋਰ ਟੂਲ ਬਾਹਰੋਂ ਭੇਜ ਰਹੇ ਨੇ। ਸੋ ਸਾਡੀ ਮਨਸ਼ਾ ਹੈ ਕਿ ਅਸੀਂ ਹੌਲੀ ਹੌਲੀ ਪੂਰੇ ਪੰਜਾਬ ਦੇ ਵਿੱਚ ਇਹ ਟੂਲ ਕਰਾਂਗੇ ਤੇ ਪੂਰੇ ਪੰਜਾਬ ਦੀ ਸੇਵਾ ਲਵਾਂਗੇ।
ਵੈਸੇ ਦਫ਼ਤਰ ਕਿੱਥੇ ਹੈ ਆਪਣਾ, ਕਿ ਜਿੱਥੇ ਕਿਸੇ ਨੇ ਮਿਲਣਾ ਹੋਵੇ? ਕਿਉਂਕਿ ਇੱਥੇ ਦੋ ਗੱਡੀਆਂ ਨੇ, ਟੋਟਲ ਕਿੰਨੀਆਂ ਗੱਡੀਆਂ ਵੀ ਨੇ, ਕਿੰਨਾ ਏਰੀਆ ਹੈ ਜਿੱਥੋਂ ਤੱਕ ਇਹ ਲਾਈਫ ਲਾਈਨ ਰੈਸਕਿਊ ਟੀਮ ਪਹੁੰਚਦੀ ਹੈ?
ਸਾਡਾ ਵੀਰ ਜੀ ਜਿਹੜੀ ਮੇਨ ਸਾਡਾ ਹੈੱਡ ਆਫਿਸ ਹੈ ਜਿਹੜਾ, ਉਹ ਤਰਨਤਾਰਨ ਹੈ, ਨੀਅਰ ਅੰਮ੍ਰਿਤਸਰ ਬਾਈਪਾਸ, ਜਿਹੜਾ ਪੈਟਰੋਲ ਪੰਪ ਬੰਦ ਹੋਇਆ ਉਹਦੀ ਬੈਕ ਸਾਈਡ ਤੇ। ਏਰੀਆ ਜਿਹੜਾ ਸਾਡਾ ਕੋਲ ਏਰੀਆ ਵਾ, ਤਰਨਤਾਰਨ ਤੋਂ 50 ਕਿਲੋਮੀਟਰ ਵਰਗ ਆ ਘੇਰਾ, ਚਾਰੇ ਸਾਈਡਾਂ 50 ਕਿਲੋਮੀਟਰ। ਸਾਨੂੰ 50 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਕਿਤੇ ਵੀ ਕਾਲ ਆਉਂਦੀ, ਅਸੀਂ ਇਮੀਡੀਏਟਲੀ ਪਹੁੰਚਦੇ ਹਾਂ। ਸੋ ਸਾਨੂੰ ਇਹ ਤੋਂ ਵੱਧ ਜਾਣ ਦੇ ਵਿੱਚ ਵੀ ਕੋਈ ਇਤਰਾਜ਼ ਨਹੀਂ ਆ। ਉਹਦਾ ਕਾਰਨ ਇਹ ਹੈ ਕਿ ਜਿੰਨਾ ਪੈਂਡਾ ਵੱਧਦਾ ਜਾਊਗਾ, ਸਾਡੀ ਜਿਹੜੀ ਆ ਰੇਂਜ ਉਹ ਲੇਟ ਹੁੰਦੀ ਜਾਣੀ ਤੇ ਤੁਹਾਨੂੰ ਪਤਾ ਕਿ ਐਕਸੀਡੈਂਟ ਦੇ ਵਿੱਚ ਛੇਤੀ ਤੋਂ ਛੇਤੀ ਪਹੁੰਚਣਾ ਪੈਂਦਾ।
ਲੋਕਾਂ ਦਾ ਕਿਹੋ ਜਿਹਾ ਸਹਿਯੋਗ ਜਿਹੜਾ ਫਿਰ ਮਿਲ ਰਿਹਾ ਹੈ? ਲੋਕਾਂ ਵੱਲੋਂ ਕਿਸ ਤਰੀਕੇ ਦਾ ਜਿਹੜਾ ਸਹਿਯੋਗ ਤੁਹਾਨੂੰ ਜਿਹੜਾ ਕੀਤਾ ਜਾਂਦਾ ਹੈ?
ਲੋਕ ਸਾਨੂੰ ਬਹੁਤ ਵਧੀਆ ਗੁੱਡ ਐਪਰੀਸ਼ੀਏਟ ਕਰ ਰਹੇ ਨੇ, ਬਹੁਤ ਗੁੱਡ ਰਿਸਪੌਂਸ ਦੇ ਰਹੇ ਨੇ, ਕਿਉਂਕਿ ਇਹ ਜਿਹੜੀ ਚੀਜ਼ ਆ ਤੁਸੀਂ ਦੇਖ ਸਕਦੇ ਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਇਹ ਚੀਜ਼ ਆਈ ਆ। ਸੋ ਅਸੀਂ ਹੋਰ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਜ਼ਰੂਰ ਸਾਡੇ ਕੋਲ ਪਹੁੰਚੋ, ਸਾਡੇ ਆਫਿਸ ਵਿਜ਼ਿਟ ਕਰੋ ਤੇ ਸਾਡੇ ਮੈਂਬਰ ਬਣੋ, ਕਿਉਂਕਿ ਵੱਧ ਤੋਂ ਵੱਧ ਸਾਨੂੰ ਜਿਹੜੀ ਮੈਂਬਰਸ ਦੀ ਲੋੜ ਆ। ਸਾਡੀ ਟੀਮ ਜਿੰਨੀ ਵੱਡੀ ਹੋਊਗੀ, ਇਹ ਟੂਲ ਓਨੇ ਵੱਧ ਮੰਗਾਏ ਜਾਣਗੇ, ਤਾਂ ਕਿ ਪੂਰੇ ਪੰਜਾਬ ਦੇ ਵਿੱਚ ਇਹ ਟੂਲ ਹੋਣ। ਕਿਤੇ ਵੀ ਕੋਈ ਰੋਡ ਐਕਸੀਡੈਂਟ, ਕੋਈ ਦੁਰਘਟਨਾ ਹੁੰਦੀ ਆ ਤੇ ਸਾਡੇ ਜਿਹੜੇ ਟੂਲ ਇੱਥੇ ਹੋਣ ਤੇ ਐਕਸੀਡੈਂਟ ਤੇ ਪਹੁੰਚ ਕੇ ਜਿਹੜੀਆਂ ਕੀਮਤੀ ਜਾਨਾਂ ਉਹ ਬਚਾਈਆਂ ਜਾ ਸਕਣ।
ਵੀਰ ਜੀ, ਲਾਈਫ ਲਾਈਨ ਰੈਸਕਿਊ ਦੀ ਟੀਮ ਜਿਹੜੀ ਹੈ, ਹੁਣ ਤੱਕ ਇੱਥੇ ਪਹੁੰਚ ਕੇ, ਤਰਨਤਾਰਨ ਸਾਹਿਬ ਜਦੋਂ ਦੇ ਆਏ, ਕਿੰਨੇ ਕੁ ਲੋਕਾਂ ਦੀ ਜਾਨ ਬਚਾ ਚੁੱਕੀ ਹੈ?
ਵੀਰ ਜੀ, ਸਾਡੀ ਟੀਮ ਨੇ ਹੁਣ ਤੱਕ ਛੋਟੇ-ਮੋਟੇ ਸਾਰੇ ਕੇਸ ਪਾ ਕੇ ਕੋਈ 40 ਤੋਂ 45 ਕੇਸ ਅਸੀਂ ਕਰ ਚੁੱਕੇ ਹਾਂ ਜੀ। ਹਾਂਜੀ, ਕੋਈ ਛੋਟੇ ਕੋਈ ਵੱਡੇ ਕੇਸ ਸੀ, ਜਿਹਦੇ ਵਿੱਚ ਕਿ ਇੱਕ ਦੋ ਜਾਨਾਂ ਵੀ ਅਸੀਂ ਬਚਾ ਚੁੱਕੇ ਹਾਂ। ਬਾਕੀ ਇਹ ਚੀਜ਼ ਦੀ ਅਵੇਅਰਨੈਸ ਘੱਟ ਆ, ਲੋਕ ਜਿਹੜੇ ਇਸ ਚੀਜ਼ ਤੋਂ ਜਾਗਰੂਕ ਘੱਟ ਨੇ। ਲੋਕ ਜਦੋਂ ਵੀ ਕਿਤੇ ਐਕਸੀਡੈਂਟ ਹੁੰਦਾ, ਕੋਈ ਮੇਜਰ ਐਕਸੀਡੈਂਟ ਹੋ ਜਾਂਦਾ ਵਾ, ਪਹਿਲੋਂ ਲੋਕ ਆਪਣੇ ਐਫਰਟ ਕਰਦੇ ਰਹਿੰਦੇ ਆ। ਅਖੀਰ ਜਦੋਂ ਬੰਦਾ ਨਹੀਂ ਨਿਕਲਦਾ, ਫਿਰ ਬਹੁਤ ਘੱਟ ਗਿਣਤੀ ਲੋਕ ਜਿਨ੍ਹਾਂ ਨੂੰ ਪਤਾ ਕਿ ਇਹ ਜਿਹੜੀ ਟੀਮ ਆ, ਰੈਸਕਿਊ ਟੀਮ ਜਿਹੜੀ ਆ ਇੰਡੀਆ ਦੇ ਵਿੱਚ ਆ ਚੁੱਕੀ ਆ। ਫਿਰ ਜਿੰਨੇ ਚਿਰ ਨੂੰ ਸਾਨੂੰ ਕਾਲ ਜਾਂਦੀ ਆ, ਓਨੇ ਚਿਰ ਨੂੰ ਜਿਹੜਾ ਵਿਕਟਮ ਹੁੰਦਾ ਵਾ ਉਹ ਸਵਾਸ ਛੱਡ ਚੁੱਕਾ ਹੁੰਦਾ। ਸੋ ਸਾਡਾ ਇਹੀ ਮੇਨ ਮੋਟਿਵ ਆ ਕਿ ਇਹਦੀ ਅਵੇਅਰਨੈਸ ਇੰਨੀ ਕੁ ਹੋਵੇ ਵੀ ਕਿਤੇ ਵੀ ਕੋਈ ਐਕਸੀਡੈਂਟ ਹੁੰਦਾ ਵਾ ਤੇ ਪਹਿਲਾਂ ਜਿਹੜੇ ਲੋਕਾਂ ਦੇ ਮਾਈਂਡ ਦੇ ਵਿੱਚ ਪਹਿਲਾ ਜਿਹੜਾ ਧਿਆਨ ਉਹ ਲਾਈਫ ਲਾਈਨ ਰੈਸਕਿਊ ਦਾ ਹੋਵੇ ਕਿ ਇਹ ਟੀਮ ਪੰਜਾਬ ਦੇ ਵਿੱਚ ਹੈਗੀ ਆ।
America ਤੋਂ ਬਾਅਦ ਜੇ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਇਹ ਪਹਿਲਾ ਹੈ। ਜਿੰਨਾ ਵੀ ਹੋਰ ਵੀ ਕਿਸੇ NGO ਕੋਲ ਅਜਿਹਾ ਸਮਾਨ, ਅਜਿਹੀਆਂ ਸੁਵਿਧਾਵਾਂ ਹੈਗੀਆਂ ਇਹ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਕਿ ਜਾਂ ਇਹ ਇਕੱਲਾ ਲਾਈਫ ਲਾਈਨ ਵਾਲਿਆਂ ਕੋਲ ਹੀ ਹੈ?
ਦੇਖੋ ਜੀ, ਪੰਜਾਬ ਦੇ ਵਿੱਚ ਬਹੁਤ ਵਧੀਆ ਐਨਜੀਓ ਹੈਗੀਆਂ ਵਾ, ਜਿਵੇਂ ਭਾਈ ਗੁਰਪ੍ਰੀਤ ਸਿੰਘ ਮਿੰਟੂ, ਮਨੁੱਖਤਾ ਦੀ ਸੇਵਾ। ਮੈਂ ਸੋਚਦਾ ਕਿ ਉਸ ਤੋਂ ਵੱਧ ਤੇ ਉਸ ਨਾਲੋਂ ਵੱਖਰੀ ਤੇ ਸਮੁੱਚੀ ਸੇਵਾ ਪੰਜਾਬ ਛੱਡੋ, ਵਰਲਡ ਭਰ ਦੇ ਵਿੱਚ ਕਿਤੇ ਨਹੀਂ ਹੈਗੀ। ਸੋ ਬਹੁਤ ਉਹਨਾਂ ਤੋਂ ਅਸੀਂ ਸਿੱਖਦੇ ਵੀ ਹਾਂ। ਤੇ ਜਿਹੜਾ ਇਹ ਟੂਲ ਦੀ ਤੁਸੀਂ ਗੱਲ ਕੀਤੀ ਆ, ਇਹ ਮੇਰੇ ਖਿਆਲ ਦੇ ਨਾਲ ਪੰਜਾਬ ਦੇ ਵਿੱਚ ਇੱਕ ਲਾਈਫਲਾਈਨ rescue ਐਨਜੀਓ ਦੇ ਕੋਲ ਹੀ ਨੇ, ਕਿਉਂਕਿ ਜੇ ਹੁੰਦੇ ਤੁਸੀਂ ਵੀ, ਤੁਹਾਨੂੰ ਪਤਾ ਕਿ ਆਪਾਂ ਕਦੀ ਇਹ ਟੂਲ ਪਹਿਲਾਂ ਨਹੀਂ ਵੇਖੇ। ਸੋ ਇਹ ਕਹਿ ਸਕਦੇ ਹਾਂ ਕਿ ਇਹ ਲਾਈਫਲਾਈਨ ਰੈਸਕਿਊ ਦੇ ਕੋਲ ਹੀ ਨੇ।
ਜੀ, ਮੈਂ ਚਾਹਾਂਗਾ ਜਿਹੜੀ ਸਕਰੀਨ ਹੈ ਇਸ ਦੇ ਬਾਰੇ ਵੀ ਜ਼ਰੂਰ ਦੱਸਿਆ ਜਾਵੇ, ਇਹ ਕੈਮਰਾ ਜਿਹੜਾ ਇਸ ਦੇ ਬਾਰੇ ਜ਼ਰੂਰ ਦੱਸਿਆ ਜਾਵੇ, ਇਹ ਕੀ ਵਰਕ ਕਰਦਾ ਹੈ?
ਇਹ ਵੀਰ ਜੀ, ਇਹ ਵੀ ਇੱਕ ਰੈਸਕਿਊ ਕੈਮਰਾ ਵਾ। ਜਿਵੇਂ ਪਿੱਛੇ ਜਿਹੇ ਇੱਕ ਕੇਸ ਆਇਆ ਸੀ ਆਪਣਾ ਫਤਿਹਵੀਰ ਸਿੰਘ, ਜਿਹੜਾ ਸੀ ਬੋਰਵੈਲ ਦੇ ਵਿੱਚ ਡਿੱਗ ਸੀਗੀ, ਉਦੋਂ ਇਹਨਾਂ ਕੈਮਰਿਆਂ ਦੀ ਬਹੁਤ ਲੋੜ ਸੀ। ਸੋ ਉਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਸਾਡੇ ਵੀਰ ਜੀ ਨੇ, ਅਮਨਦੀਪ ਸਿੰਘ ਢਿੱਲੋਂ ਨੇ, ਉਹਨਾਂ ਨੇ ਇਹ ਜਿਹੜੇ ਰੈਸਕਿਊ ਕੈਮਰੇ ਸਾਡੇ ਇੱਥੇ ਇੰਡੀਆ ਸਾਡੇ ਕੋਲ ਭੇਜੇ ਆ। ਪਰਮਾਤਮਾ ਨਾ ਕਰੇ ਕਿਤੇ ਭਵਿੱਖ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ ਤੇ ਸਾਡੇ ਕੋਲ ਜਿਹੜੇ ਇਹਦੇ ਪ੍ਰਬੰਧ ਹੈਗੇ ਨੇ ਰੈਸਕਿਊ ਕੈਮਰੇ ਦੇ।
ਟੋਟਲ ਕਿੰਨੀਆਂ ਗੱਡੀਆਂ ਨੇ, ਵੱਡੀਆਂ ਛੋਟੀਆਂ, ਤੇ ਕਿੰਨੇ ਤੁਸੀਂ ਐਮਰਜੈਂਸੀ ਲਾਈਫਲਾਈਨ ਇਹ ਰੈਸਕਿਊ ਦੇ ਮੈਂਬਰ ਇੱਥੇ ਸੇਵਾ ਨਿਭਾ ਰਹੇ?
ਸਾਡੇ ਕੋਲ ਵੀਰ ਜੀ ਸੱਤ ਗੱਡੀਆਂ ਨੇ ਹਰੇਕ ਤਰ੍ਹਾਂ ਦੀ। ਸਾਡੇ ਕੋਲ ਓਨਲੀ ਵਨ ਕਾਲ ਸੋਲਿਊਸ਼ਨ ਹੈਗਾ ਸਾਡੇ ਕੋਲ ਕਿ ਕਿਵੇਂ ਐਕਸੀਡੈਂਟ ਹੋ ਜਾਂਦਾ ਵਾ। ਸਾਡੇ ਕੋਲ ਸਾਡੀ ਜੇਸੀਬੀ, ਟੋ ਟਰੱਕ, ਸਾਡੇ ਕੋਲ ਸਾਡਾ ਵੱਡਾ ਟਰੱਕ, ਰਿਕਵਰੀ ਵੈਨ, ਸਾਰਾ ਸਾਡੇ ਕੋਲ ਜਿਹੜੀਆਂ ਟੋਟਲ ਸੱਤ ਗੱਡੀਆਂ ਨੇ ਤੇ ਸਾਡੇ ਜਿਹੜੇ ਟੀਮ ਮੈਂਬਰ ਨੇ, 10 ਟੀਮ ਮੈਂਬਰ ਨੇ ਸਾਡੇ।
10 ਟੀਮ?
ਹਾਂਜੀ।
ਤਾਂ ਜਿੰਨੇ ਵੀ ਲੋਕ ਦੇਖ ਰਹੇ ਨੇ, ਅੰਤ ਵਿੱਚ ਆਪਣੀ ਟੀਮ ਵੱਲੋਂ ਬੋਲਦੇ ਹੋਏ, ਆਪਣੇ ਐਨਜੀਓ ਜਿਹੜੇ ਚਲਾ ਰਹੇ ਨੇ America ਤੋਂ, ਜਿਹੜੇ ਭਾਜੀ ਉਹਨਾਂ ਦਾ ਤੁਸੀਂ ਨਾਮ ਲਿਆ, ਉਹਨਾਂ ਵੱਲੋਂ ਕੀ ਮੈਸੇਜ ਰਹੇਗਾ ਲੋਕਾਂ ਨੂੰ?
ਸਾਡਾ ਇਹੀ ਮੈਸੇਜ ਆ ਕਿ ਬੜੀ ਕੇਅਰਫੁਲੀ ਡਰਾਈਵ ਕਰੋ, ਬੜੇ ਧਿਆਨ ਨਾਲ ਚੱਲੋ, ਰੂਲ ਰੈਗੂਲੇਸ਼ਨ ਫੋਲੋ ਕਰੋ, ਤਾਂ ਕਿ ਜਿਹੜੀ ਇਹਨਾਂ ਟੂਲਾਂ ਦੀ ਕਦੀ ਲੋੜ ਪਵੇ ਨਾ। ਆਪਣੇ ਆਪ ਨੂੰ ਸੰਭਾਲ ਕੇ ਚੱਲੋ, ਕਾਹਲੀ ਕਦੇ ਨਾ ਕਰੋ। ਸਾਡਾ ਸਾਰੇ ਇਹੀ ਸਾਡਾ ਜਨਤਾ ਨੂੰ ਮੈਸੇਜ ਆ ਕਿ ਕੇਅਰਨੈਸ ਚਲੋ। ਇੱਕ ਮੈਂ ਜ਼ਰੂਰੀ ਮੈਸੇਜ ਤੁਹਾਡੇ ਮਾਧਿਅਮ ਰਾਹੀਂ ਦੇਣਾ ਚਾਹੁੰਦਾ ਕਿ ਇੱਕ ਨਾਰਕਿਨ ਨਾਂ ਦਾ ਪ੍ਰੋਜੈਕਟ ਹੈ, ਤੁਸੀਂ ਦੇਖ ਸਕਦੇ ਬਾਹਰ ਉਹਦਾ ਬੋਰਡ ਵੀ ਲੱਗਾ ਆ। ਇਹ ਇੱਕ ਬੰਦੇ ਦੀ ਡੋਜ਼ ਜਿਹੜੀ 25,000 ਦੀ ਪੈਂਦੀ ਆ। ਇਹਦਾ ਵਰਕ ਕੀ ਆ ਕਿ ਜਿਵੇਂ ਕੋਈ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਕਿ ਮੁੰਡੇ ਟੀਕਾ ਲਾ ਲਿਆ, ਓਵਰਡੋਜ਼ ਹੋ ਗਏ ਜੀ, ਚੜ੍ਹਾਈ ਕਰ ਗਏ। ਇਹਦਾ ਜਿਹੜਾ ਨਾਰਕੇਨ ਦਾ ਕੰਮ ਆ ਕਿ ਉਹਦੇ ਅਖੀਰਲੇ ਸਾਹ ਚੱਲਦੇ ਹੋਣੇ ਚਾਹੀਦੇ ਆ ਤੇ ਉਹਦੇ ਨੱਕ 'ਚ ਸਪਰੇਅ ਕਰ ਦਿਓ ਤੇ ਬੰਦੇ ਨੂੰ 8 ਤੋਂ 10 ਸੈਕਿੰਡ ਦੇ ਵਿੱਚ ਉਹਦੀ ਪਹਿਲੀ ਲਾਈਫ ਦੇ ਵਿੱਚ ਵਾਪਸ ਲਾਏਗੀ। ਇਹ ਇੱਕ ਬੰਦੇ ਦੀ 25,000 ਦੀ ਡੋਜ਼ ਆ, ਪਰ ਆਪਾਂ ਫ੍ਰੀ ਆਫ ਕਾਸਟ ਦੇਵਾਂਗੇ। ਪਰ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਨੂੰ ਇਸ ਚੀਜ਼ ਦੀ ਮਨਜ਼ੂਰੀ ਦੇਵੇ ਤੇ ਅਸੀਂ ਇਹ ਪ੍ਰੋਜੈਕਟ ਜਿਹੜਾ ਵਾ ਇੰਡੀਆ ਲੈ ਕੇ ਆਈਏ। ਧੰਨਵਾਦ।
ਧੰਨਵਾਦ ਜੀ ਸਾਡੇ ਨਾਲ ਗੱਲ। ਵਾਹਿਗੁਰੂ ਜੀ ਕਾ ਤਾਂ ਲਾਈਫਲਾਈਨ ਐਮਰਜੈਂਸੀ ਰੈਸਕਿਊ ਵਾਲਿਆਂ ਦੇ ਨਾਲ ਤੁਹਾਡੀ ਮੁਲਾਕਾਤ ਜਿਹੜੀ ਹੈ ਉਹ ਕਰਾਈ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਇੱਥੇ ਕੈਂਪ ਦੇ ਵਿੱਚ ਵੀ ਪਹੁੰਚੇ ਨੇ ਔਰ ਆਪਣਾ ਇੱਕ ਵੱਖਰਾ ਸਟਾਲ ਲਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਨੇ ਕਿ ਕਿਵੇਂ ਉਹ ਫ੍ਰੀ ਦੇ ਵਿੱਚ ਇੱਕ ਨੰਬਰ ਤੇ, ਹੈਲਪਲਾਈਨ ਨੰਬਰ ਤੇ ਫੋਨ ਕਰੋਗੇ ਤਾਂ ਕਿਵੇਂ ਆਪਣਾ ਇਹ ਸਾਰਾ ਸਮਾਨ ਲੈ ਕੇ ਉੱਥੇ ਪਹੁੰਚਦੇ ਨੇ ਅਤੇ ਜੇ ਕੋਈ ਗੱਡੀ ਪ੍ਰੈਸ ਹੁੰਦੀ ਹੈ, ਰੱਬ ਨਾ ਕਰੇ, ਤਾਂ ਉੱਥੇ ਕਿਵੇਂ ਕਟਰਾਂ ਦੇ ਨਾਲ ਗੱਡੀ ਜਿਹੜੀ ਕੱਟ ਕੇ ਅਤੇ ਉਸ ਦੇ ਵਿੱਚੋਂ ਕੀਮਤੀ ਜਾਨਾਂ ਬਚਾਉਂਦੇ ਨੇ। ਜੀ ਹਾਂ, ਉਹਨਾਂ ਨੇ ਦੱਸਿਆ ਕਿ ਕਿਵੇਂ ਇੱਕ America ਤੋਂ ਐਨਜੀਓ ਇਹ ਚਲਾ ਰਹੇ ਵੀਰ ਨੇ, ਇਹ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਇਹ ਪਹਿਲਾ ਸਮਾਨ ਉਹਨਾਂ ਦੇ ਕੋਲ, ਪਹਿਲੀ ਟੀਮ ਹੈ ਜਿਹੜੀ 45 ਕਿਲੋਮੀਟਰ ਦਾ ਘੇਰੇ ਤੇ ਜਾਂਦੀ ਹੈ ਅਤੇ ਲੋਕਾਂ ਨੂੰ ਜਿਹੜਾ ਹੈ, ਜੇ ਕੋਈ ਐਕਸੀਡੈਂਟ ਹੋ ਜਾਂਦਾ ਕਿਸੇ ਦਾ ਤਾਂ ਉਸ ਦੀ ਜਾਨ ਬਚਾਉਂਦੀ ਹੈ, ਉਹ ਵੀ ਫ੍ਰੀ ਦੇ ਵਿੱਚ ਸੇਵਾ ਕਰਦੀ ਹੈ, ਕਿਸੇ ਪ੍ਰਕਾਰ ਦਾ ਕੋਈ ਵੀ ਖਰਚਾ ਨਹੀਂ ਲਿਆ ਜਾਂਦਾ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਹਿੰਦੇ ਹਾਂ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.